Hello friends, welcome to my YouTube channel. ਮੈਂ ਹਾਂ Divya Sharma. ਦੇਸੀ ਘਿਓ ਦੇ ਬਹੁਤ ਫਾਇਦੇ ਤੁਸੀਂ ਸੁਣੇ ਹੋਣਗੇ, ਲੇਕਿਨ ਇਹ ਸੱਤ ਬਿਮਾਰੀਆਂ ਦਾ ਕਾਲ ਹੈ ਦੇਸੀ ਘਿਓ ਦੀ ਸਿਰਫ ਇੱਕ ਬੂੰਦ। ਇਹ ਸੱਤ ਬਿਮਾਰੀਆਂ ਕਿਹੜੀਆਂ ਨੇ ਜਿਹੜੀਆਂ ਇਹ ਦੇਸੀ ਘਿਓ ਬਿਲਕੁਲ ਖਤਮ ਕਰ ਦਿੰਦਾ ਹੈ?
अगर आप चाहते हैं कि आपके बच्चे बिना मेडिसिन के तंदुरुस्त और निरोग रहें तो आप मेरा चैनल इंडियन मॉमकॉम ज़रूर विजिट कीजिए, जिसमें बताया जाता है कि बच्चों को छोटी छोटी बीमारी पर मेडिसिन देने की ज़रूरत नहीं, हम उन्हें बिना मेडिसिन के भी तंदुरुस्त और हेल्दी रख सकते हैं। इसका लिंक आपको डिस्क्रिप्शन बॉक्स में मिल जाएगा।
ਤੇ ਸਭ ਤੋਂ ਫਸਟ ਹੈ ਜਿਨ੍ਹਾਂ ਦਾ ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਹੈ, ਇੰਨਾ ਜ਼ਿਆਦਾ ਹੁੰਦਾ ਹੈ ਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਨੂੰ ਮਾਈਗ੍ਰੇਨ ਤੱਕ ਦੀ ਪ੍ਰੋਬਲਮ ਹੈ, ਮਾਈਗ੍ਰੇਨ ਦੇ ਵਿੱਚ ਰੈਗੂਲਰਲੀ ਸਿਰ ਦਰਦ ਰਹਿੰਦਾ, ਇਹ ਪ੍ਰੋਬਲਮ ਉਹਨਾਂ ਨੂੰ ਹੈਗੀ ਹੈ। ਤੇ ਉਹਦੇ ਵਿੱਚ ਤੁਸੀਂ ਰਾਤ ਨੂੰ ਸੌਣ ਲੱਗਿਆਂ ਦੇਸੀ ਘਿਓ ਗਰਮ ਕਰ ਲੈਣਾ, ਯਾਨੀ ਗੁਨਗੁਨਾ ਕਰ ਲੈਣਾ ਤੇ ਇੱਕ ਇੱਕ ਬੂੰਦ ਆਪਦੀ ਨੱਕ 'ਚ ਪਾ ਕੇ ਹੀ ਸੌਣਾ। ਐਵੇਂ ਕਰਨ ਨਾਲ ਮਾਈਗ੍ਰੇਨ ਹੋਵੇ ਜਾਂ ਸਿਰ ਦਰਦ ਠੀਕ ਹੋ ਜਾਂਦਾ ਹੈ। ਦੂਸਰਾ ਹੈ ਜਿਨ੍ਹਾਂ ਨੂੰ ਸਾਈਨਸ ਦੀ ਪ੍ਰੋਬਲਮ ਹੋਵੇ, ਸਾਈਨਸ ਦੇ ਪੇਸ਼ੈਂਟ ਨੇ ਵੀ ਸੇਮ ਟਰੀਟਮੈਂਟ ਦੇਸੀ ਘਿਓ ਦਾ ਫੋਲੋ ਕਰਨਾ ਹੈ, ਇੱਕ ਇੱਕ ਬੂੰਦ ਨੱਕ 'ਚ ਜ਼ਰੂਰ ਪਾਣੀ ਹੈ। ਕੁਝ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਕਰਵਟ ਬਦਲਦੇ ਰਹਿੰਦੇ ਨੇ, ਸਾਈਡਾਂ ਬਦਲਦੇ ਰਹਿੰਦੇ ਨੇ, ਲੇਕਿਨ ਨੀਂਦ ਨਹੀਂ ਆਉਂਦੀ। ਜਦੋਂ ਉਹਨਾਂ ਨੂੰ ਰਾਤ ਨੂੰ ਜਾਗ ਆ ਜਾਂਦੀ, ਉਸ ਤੋਂ ਬਾਅਦ ਨੀਂਦ ਨਹੀਂ ਆਉਂਦੀ। ਤੇ ਤੁਸੀਂ ਕੀ ਕਰਨਾ, ਐਵੇਂ ਹੀ ਰਾਤ ਨੂੰ ਇੱਕ ਇੱਕ ਬੂੰਦ ਨੱਕ 'ਚ ਪਾ ਕੇ ਦੇਸੀ ਘਿਓ ਦੀ ਸੌਣਾ ਜ਼ਰੂਰ ਹੈ। ਕਿਸੇ ਦੀ ਨੱਕ ਦੀ ਹੱਡੀ ਵਧੀ ਹੁੰਦੀ ਹੈ ਤੇ ਕਿਸੇ ਦੇ ਨੱਕ ਦਾ ਮਾਸ ਵਧਿਆ ਹੁੰਦਾ, ਇਹ ਪ੍ਰੋਬਲਮ ਹੁੰਦੀ ਹੈ, ਤੇ ਉਹਦੇ ਵਿੱਚ ਵੀ ਤੁਸੀਂ ਜੇਕਰ ਇੱਕ ਇੱਕ ਬੂੰਦ ਨੱਕ 'ਚ ਪਾ ਕੇ ਦੇਸੀ ਘਿਓ ਦੀ ਸੌਂਦੇ ਹੋ ਤੇ ਇਹ ਪ੍ਰੋਬਲਮ ਦੂਰ ਹੋ ਜਾਏਗੀ। ਕਿਸੇ ਕਿਸੇ ਨੂੰ ਬਿਨਾਂ ਮਤਲਬ ਤੋਂ ਬੜੀਆਂ ਛਿੱਕਾਂ ਆਉਂਦੀਆਂ ਰਹਿੰਦੀਆਂ ਨੇ, ਛਿੱਕਾਂ ਬੰਦ ਹੀ ਨਹੀਂ ਹੁੰਦੀਆਂ, ਹੀ ਨਹੀਂ ਇੱਕ ਜਾਂ ਦੋ, ਘੱਟੋ ਘੱਟ ਦਸ, ਪੰਦਰਾਂ, ਵੀਹ ਇੰਨੀਆਂ ਰੈਗੂਲਰ ਛਿੱਕਾਂ ਹੀ ਆਉਂਦੀਆਂ ਰਹਿੰਦੀਆਂ ਨੇ। ਉਹਨਾਂ ਨੂੰ ਵੀ ਰਾਤ ਨੂੰ ਸੌਣ ਲੱਗਿਆਂ ਦੇਸੀ ਘਿਓ ਦੀ ਇੱਕ ਇੱਕ ਬੂੰਦ ਨੱਕ 'ਚ ਪਾ ਕੇ ਜ਼ਰੂਰ ਸੌਣੀ ਚਾਹੀਦੀ ਹੈ। ਇਸ ਤੋਂ ਇਲਾਵਾ ਬ੍ਰੇਨ ਸਟ੍ਰੋਕ, ਯਾਨੀ ਕਿ ਮਾਈਂਡ ਦੇ ਵਿੱਚ ਕਿਤੇ ਵੀ ਬਲੱਡ ਦਾ ਜਮ੍ਹਾਂ ਹੋ ਜਾਣਾ, ਐਵੇਂ ਅਗਰ ਪ੍ਰੋਬਲਮ ਹੈਗੀ ਹੈ ਤੇ ਉਹਨਾਂ ਨੂੰ ਵੀ ਰਾਤ ਨੂੰ ਸੌਣ ਲੱਗਿਆਂ ਇੱਕ ਇੱਕ ਬੂੰਦ ਨੱਕ 'ਚ ਪਾ ਕੇ ਜ਼ਰੂਰ ਸੌਣੀ ਹੈ। ਕਈ ਲੋਕਾਂ ਦਾ ਨੱਕ ਬਹੁਤ ਜ਼ਿਆਦਾ ਬੰਦ ਰਹਿੰਦਾ ਤੇ ਉਹਨਾਂ ਨੇ ਵੀ ਸੇਮ ਟਰੀਟਮੈਂਟ ਨੂੰ ਹੀ ਫੋਲੋ ਕਰਨਾ ਹੈ। ਇਹ ਨੇ ਸੱਤ ਬਿਮਾਰੀਆਂ ਜਿੰਦੇ ਵਿੱਚ ਦੇਸੀ ਘਿਓ ਦੀ ਇੱਕ ਬੂੰਦ ਹੀ ਕਾਫੀ ਹੈ ਬਿਮਾਰੀਆਂ ਨੂੰ ਬਿਲਕੁਲ ਖਤਮ ਕਰਨ। ਮੈਂ ਇਹ ਨਹੀਂ ਕਹਿ ਰਹੀ ਕਿ ਇਹ ਬਿਮਾਰੀਆਂ ਤੁਸੀਂ ਇੱਕ ਜਾਂ ਦੋ ਦਿਨ ਡ੍ਰੌਪ ਪਾਉਂਗੇ ਨੱਕ 'ਚ ਤੇ ਠੀਕ ਹੋ ਜਾਣਗੀਆਂ, ਨਹੀਂ, ਘੱਟੋ ਘੱਟ ਤੁਹਾਨੂੰ ਪੰਦਰਾਂ ਤੋਂ ਵੀਹ ਦਿਨ ਰੈਗੂਲਰ ਪਾਉਣਾ ਹੈ, ਫਿਰ ਤੁਹਾਡਾ ਇਹ ਬਿਮਾਰੀਆਂ, ਸੱਤ ਬਿਮਾਰੀਆਂ ਨੂੰ ਇਹ ਬਿਲਕੁਲ ਠੀਕ ਕਰ ਦਿੰਦਾ ਹੈ ਦੇਸੀ ਘਿਓ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਆ ਜੇ ਤੇ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਜੇ ਤਾਂ ਕਿ ਤੁਹਾਡੇ ਕਾਰਨ ਕਿਸੇ ਦਾ ਫਾਇਦਾ ਹੋ ਸਕੇ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਵਾਸਤੇ ਗੁੱਡ ਬਾਏ।